ਕਿਤੇ ਪਤਲੀ ਜਿਹੀ ਕਮਰ ਦੀ ਥਾਂ ਤੇ ਵੱਡਾ ਸਾਰਾ ਕਮਰਾ ਤਾਂ ਨਹੀਂ ਬਣਾਈ ਫਿਰਦੇ? ਤੇ ਜਿਹੜਾ ਵੱਡਾ ਕਮਰਾ ਹੁੰਦਾ, ਯਾਨੀ ਕਿ ਵੱਡਾ ਢਿੱਡ ਹੁੰਦਾ, ਬਿਮਾਰੀਆਂ ਦਾ ਘਰ ਹੁੰਦਾ। ਤੇ ਜਿਵੇਂ ਜਿਵੇਂ ਢਿੱਡ ਵੱਧਦਾ ਜਾਊਗਾ, ਤੁਸੀਂ ਕਿਸੇ ਨਾ ਕਿਸੇ ਬਿਮਾਰੀ ਨਾਲ ਘਿਰਦੇ ਜਾਓਗੇ। ਤੇ ਜਿਵੇਂ ਤੁਸੀਂ ਥੋੜ੍ਹੀ ਜਿਹੀ ਹਿੰਮਤ ਮਾਰ ਕੇ ਆਪਣੇ ਵੱਡੇ ਕਮਰੇ ਨੂੰ, ਮਤਲਬ ਆਪਣੇ ਵੱਡੇ ਢਿੱਡ ਨੂੰ ਛੋਟਾ ਕਰ ਲਵੋਗੇ, ਤੁਸੀਂ ਬਿਮਾਰੀਆਂ ਮੁਕਤ ਹੁੰਦੇ ਜਾਓਗੇ, ਜਿਹੜੀਆਂ ਕਿ ਸਾਡੇ ਇੱਕ ਲਾਈਫ ਸਟਾਈਲ ਦੇ ਨਾਲ, ਸਾਡੇ ਸਰੀਰ ਨਾਲ ਜੁੜੀਆਂ ਹੋਈਆਂ। ਇਹਦੇ ਨੂੰ ਕਰਨਾ ਕੀ ਹੈ? ਇਹਨੂੰ ਫਿੱਟ ਕਰਨ ਦੇ ਲਈ ਤੁਸੀਂ ਰੋਜ਼ਾਨਾ ਆਪਣਾ ਜਿਹੜਾ ਖਾਣਾ ਹੈਗਾ ਉਹਨੂੰ ਸਾਦਾ, ਸੰਤੁਲਿਤ ਤੇ ਲੋੜ ਦੇ ਮੁਤਾਬਕ ਕਰਨਾ ਹੈ, ਤੇ ਦੂਸਰਾ ਰੋਜ਼ਾਨਾ ਕਿਸੇ ਵੀ ਤਰ੍ਹਾਂ ਦਾ ਕੋਈ ਨਾ ਕੋਈ ਫੁੱਲ ਬਾਡੀ ਵਰਕਆਊਟ ਕਰਨਾ। ਕਿਸੇ ਗਰਾਊਂਡ ਦੇ ਵਿੱਚ ਜਾ ਕੇ, ਕਿਸੇ ਜਿਮ ਦੇ ਵਿੱਚ ਜਾ ਕੇ ਜਾਂ ਆਪਣੀ YouTube video ਨੂੰ ਪਲੇ ਕਰਕੇ ਤੁਸੀਂ ਉਹ ਵਾਲਾ ਵਰਕਆਊਟ ਕਰ ਸਕਦੇ ਹੋ, ਜਾਂ ਮੇਰੇ ਨਾਲ ਇੱਕ ਲਾਈਵ ਕਲਾਸ ਜੁਆਇਨ ਕਰ ਸਕਦੇ ਹੋ ਸਵੇਰੇ ਸਾਢੇ ਪੰਜ ਵਜੇ, ਸ਼ਾਮ ਨੂੰ ਸੱਤ ਵਜੇ।